ਤੇ ਰੇੜੀਆਂ ਖੜੀਆਂ ਹੁੰਦੀਆਂ ਉਹਨਾਂ ਦੇ ਬਾਰੇ ਸਾਨੂੰ ਜਿਹੜੀ ਕਾਫੀ ਸਮੇਂ ਤੋਂ ਰਾਮਬਾਗ ਜਿਹੜੀ ਆ ਸਬਜ਼ੀ ਮੰਡੀ ਹੈਗੀ ਉਹਦੇ ਬਾਹਰ-ਬਾਰ ਜਿਹੜੀ ਰੋਡ ਸੀਗੀ ਕਾ ਬਹੁਤ ਸਾਰੀਆਂ ਰੇੜੀਆਂ ਫਰੂਟ ਦੀਆਂ ਰੇੜੀਆਂ ਸੀਗੀਆਂ ਤੇ ਕੁਝ ਦੁਕਾਨਾਂ ਵੀ تھیں ਜਿਨ੍ਹਾਂ ਨੇ ਐਂਕਰੋਜਮੈਂਟ ਕੀਤੀ ਹੋਈ ਸੀ ਜਦੋਂ ਅਸੀਂ ਆਉਂਦੇ ਸੀ ਕਿ ਤੇ ਰੇੜੀਆਂ ਵਾਲੇ ਵੇਖ ਕੇ ਸਾਨੂੰ ਭੱਜ ਜਾਂਦੇ ਸੀਗੇ ਅੱਜ ਕਾਰਪੋਰੇਸ਼ਨ ਦੇ ਨਾਲ ਪੂਰੀ ਕਾਰਪੋਰੇਸ਼ਨ ਦੀ ਟੀਮ ਸਾਡੇ ਨਾਲ ਆ ਔਰ ਸਾਡੀ ਕੋਸ਼ਿਸ਼ ਇਹੋ ਸੀ ਕਿ ਕੁਝ ਜਗ੍ਹਾ ਜਿਹੜੀਆਂ ਖਾਲੀ ਹੈਗੀਆਂ ਸੀਗੀਆਂ ਜਿਹਦੇ ਵਿੱਚ ਬਹੁਤ ਸਾਰਾ ਕੁਝ ਕੀ ਕਹਿੰਦੇ ਆ ਈ ਰਿਕਸ਼ਾ ਜਾਂ ਰਿਕਸ਼ੇ ਵਗੈਰਾ ਜਿਹੜੀ ਡੈਂਟਿੰਗ ਪੈਂਟਿੰਗ ਵਗੈਰਾ ਕਰਦੇ ਸੀਗੇ ਤੇ ਸਾਡੀ ਕੋਸ਼ਿਸ਼ ਇਹ ਸੀ ਕਿ ਉਹਨੂੰ ਇੱਕ ਸਹੀ ਤਰ੍ਹਾਂ ਤਰੀਕੇ ਨਾਲ ਉਹਨੂੰ ਕੀਤਾ ਜਾਵੇ ਤਾਂ ਜੋ ਜਿਹੜੀਆਂ ਰੇੜੀਆਂ ਉੱਥੇ ਖੜੀਆਂ ਹੋ ਸਕਣ ਕਿਉਂਕਿ ਜਦੋਂ ਸ਼ਾਮ ਦੇ 6 ਤੋਂ 7 ਵਜੇ ਦਾ ਟਾਈਮ ਹੁੰਦਾ ਸ਼ਾਮ ਦਾ ਰਾਤ ਦਾ ਟਾਈਮ ਦਾ ਬਹੁਤ ਸਾਰੀਆਂ ਰੇੜੀਆਂ ਜਿਹੜੀਆਂ ਰੋਡ ਤੇ ਆ ਜਾਂਦੀਆਂ ਔਰ ਬੱਸ ਸਟੈਂਡ ਤੋਂ ਲੈ ਕੇ ਰਾਮਬਾਗ ਤੱਕ ਜਿਹੜਾ ਕਾਫੀ ਜਿਹੜੀਆਂ ਚੀਜ਼ਾਂ ਸੀਗੀਆਂ ਮਤਲਬ ਸਿੰਗਲ ਇੱਕ ਰੋਡ ਬਣ ਜਾਂਦੀ ਸੀਗੀ ਤੋਂ ਮੈਂ ਕਾਫੀ ਦਿਨਾਂ ਤੋਂ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨਾਲ ਵੀ ਮੈਂ ਗੱਲ ਕੀਤੀ ਸੀਗੀ ਉਹ ਕਾਰਪੋਰੇਸ਼ਨ ਦੀ ਟੀਮ ਦੇ ਨਾਲ ਵੀ ਅੱਜ ਗੱਲ ਕਰਕੇ ਔਰ ਸਾਡੀ ਇਹੋ ਹੀ ਕੋਸ਼ਿਸ਼ ਹੈਗੀ ਆ ਤੁਕੀ ਰੇੜੀਆਂ ਵਾਲੇ ਜਿੰਨੇ ਵੀ ਦੁਕਾਨਦਾਰ ਚਾਹੇ ਰੇੜੀਆਂ ਵਾਲਿਆ ਇਹਨਾਂ ਨੇ ਵੀ ਇਹਨਾਂ ਦਾ ਰੋਜਗਾਰ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ ਵੀ ਆਪਣੇ ਪਰਿਵਾਰ ਨੂੰ ਪਾਲਣਾ ਔਰ ਸਾਡੀ ਕੋਸ਼ਿਸ਼ ਇਹੋ ਹੀ ਆ ਵੀ ਕੋਈ ਵੀ ਹਰਟ ਨਾ ਹੋਵੇ ਔਰ ਪ੍ਰੋਪਰ ਇੱਕ ਸਾਰਿਆਂ ਨੂੰ ਜਗ੍ਹਾ ਦਿੱਤੀ ਜਾਵੇ ਜਿਹਦੇ ਵਿੱਚ ਉਹ ਆਰਾਮ ਨਾਲ ਆਪਣੀ ਜਿਹੜੀ ਆ ਉਹਨਾਂ ਦਾ ਉਹਨਾਂ ਦਾ ਆਪਣੀ ਵੀ ਜਿਹੜੀ ਸੇਲ ਹੋ ਸਕੇ ਉਹ ਸਾਡੇ ਵਾਸਤੇ ਵੀ ਇਹ ਹੈ ਕਿ ਰੋਡ ਜਿਹੜੀ ਬਲੌਕ ਨਾ ਹੋਵੇ ਜਿਹੜਾ ਵੀ ਕਸਟਮਰ ਕੋਈ ਵੀ ਸਮਾਨ ਜਾਂ ਫਰੂਟ ਵਗੈਰਾ ਲੈਣ ਆਉਂਦਾ ਉਹ ਆਪਣੀ ਗੱਡੀ ਜਿਹੜੀ ਪਾਰਕ ਕਰਕੇ ਆਰਾਮ ਨਾਲ ਉਹ ਜਿਹੜੀ ਆਪਣੀ ਚੀਜ਼ ਲੈ ਸਕਦਾ ਮੈਮ ਕਿਸ ਤਰ੍ਹਾਂ ਦੀ ਡਾਇਰੈਕਸ਼ਨ ਦੇ ਵਿੱਚ ਰੇੜੀਆਂ ਲਾਉਣ ਵਾਸਤੇ ਕਿਹਾ ਗਿਆ ਹੈ ਦੇਖੋ ਇਹ ਜਿਹੜੀਆਂ ਰਾਮ ਬਾਗ ਦੇ ਕੁਝ ਏਰੀਏ ਹੈਗੇ ਆ ਜਿਹੜੀਆਂ ਰੋਡ ਤੋਂ ਹਟ ਕੇ ਰੋਡ ਤੋਂ ਜਿਹੜੀਆਂ ਵਾਈਟੀਆਂ येलो ਲੇਨ ਹੈਗੀਆਂ ਉਹ ਤੋਂ ਕਾਫੀ ਪਿੱਛੇ हट ਕੇ ਤਾਂ ਜੋ ਜਿੱਥੇ ਗੱਡੀ ਵੀ ਆਣਗੇ ਜਾਂ ਕਾਰ ਰਜਕਾਰ ਹੋਗੀ ਚਾਹੇ ਟੂ व्हीਲਰਸ ਹੋ ਗਿਆ ਮੋਟਰਸਾਈਕਲ ਵਗੈਰਾ ਉਹ ਲਾ ਸਕਣ ਤਾਂ ਜੋ ਜਿਹੜੀ ਸਾਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਨਾ ਆਵੇ ਇਸੇ ਤਰ੍ਹਾਂ ਜਿਹੜੇ ਜਿੰਨੇ ਵੀ ਦੁਕਾਨਦਾਰ ਜਿਨ੍ਹਾਂ ਦੇ ਸਾਈਕਲਸ ਵਗੈਰਾ ਹੈਗੇ ਆ ਔਰ ਫਰੂਟ ਵਾਲੀਆਂ ਦੁਕਾਨਾਂਾਂ ਮਾ ਹੋਰ ਵੀ ਇੱਥੇ ਇਲੈਕਟ੍ਰੋਨਿਕਸ ਵਾਲੀਆਂ ਵੀ ਸ਼ਾਪਸ ਹੈਗੀਆਂ ਮਾ ਜਿਨ੍ਹਾਂ ਨੂੰ ਸਾਡੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਜਿਹੜੀਆਂ ਸਮਾਨ ਆ ਉਹ ਆਪਣੀ ਦੁਕਾਨਾਂ ਦੇ ਅੰਦਰ ਰੱਖਣ ਤਾਂ ਜੋ ਜਿਹੜੇ ਫੁੱਟਪਾਥ ਖਾਲੀ ਰਹਿਣ ਜੇ ਕੋਈ ਆਉਂਦਾ ਵੀ ਹੈ ਕਸਟਮ ਔਰ ਆਰਾਮ ਦੇ ਨਾਲ ਜਿਹਦੇ ਨਾਲ ਸਾਡੀ ਜਿਹੜੀਆਂ ਰੋਡਸ ਆ ਉਹ ਕਲੀਅਰ ਹੋਣਗੀਆਂ ਜਾਮ ਨਾ ਲੱਗੇ ਕਿਸੇ ਤਰ੍ਹਾਂ ਦਾ ਕਿਨਨ ਕੋ ਕੋਆਪਰੇਟ ਕਰ ਲੈਂਦੇ ਨੇ ਜਿਹੜੇ ਲੋਕ ਦੁਕਾਨਾਂ ਵਾਲੇ ਤੇ ਰੇਡੀ ਮੈਨੂੰ ਤਕਰੀਬਨ ਹਰ ਜਗ੍ਹਾ ਤੇ ਹੁੰਦਾ ਵਾ 100 ਦੇ ਵਿੱਚੋਂ 5-10% ਹੁੰਦੇ ਆ ਜਿਹਨਾਂ ਨੂੰ ਕੋਆਪਰੇਸ਼ਨ ਨਹੀਂ ਮਨਜ਼ੂਰ ਹੁੰਦੀ ਉਹ ਚਾਹੁੰਦੇ ਆ ਵੀ ਜਿਵੇਂ ਅਸੀਂ ਸਮਾਨ ਬਾਹਰ ਲਾਉਂਨੇ ਆ ਤੇ ਸਾਡਾ ਜਿਵੇਂ ਕਬਜ਼ਾ ਹੁੰਦਾ ਵੀ ਜਿਹੜੇ ਸਾਡੇ ਫੁੱਟਪਾਥ ਹੈਗੇ ਆ ਔਰ ਤਕਰੀਬਨ ਲੋਕ ਕਰਦੇ ਵੀ ਆ ਲੋਕ ਸਾਡੇ ਨਾਲ ਸਹਿਮਤ ਵੀ ਹੈਗੇ ਆ ਕਾਫੀ ਸਾਡਾ ਸਹਿਯੋਗ ਵੀ ਕਰਦੇ ਆ ਔਰ ਤੁਹਾਡੇ ਮਾਧਿਅਮ ਰਾਹੀਂ ਇਹੋ ਕਿ ਜ ਮੈਂ ਮੈਸੇਜ ਲੋਕਾਂ ਨੂੰ ਇਹੋ ਦੇਣਾ ਚਾਹੁੰਦੀ ਆ ਕਿ ਵੱਧ ਤੋਂ ਵੱਧ ਅਸੀਂ ਤੁਹਾਡੇ ਵਾਸਤੇ ਹੀ ਸਾਡੀ ਔਰ ਕਾਰਪੋਰੇਸ਼ਨ ਦੀ ਜਿਹੜੀ ਪੰਜਾਬ ਪੁਲਿਸ ਟ੍ਰੈਫਿਕ ਦੀ ਅੰਮ੍ਰਿਤਸਰ ਦੀ ਜਿਹੜੀ ਟੀਮ ਆ ਔਰ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਟੀਮ ਆ ਸਾਰੇ ਵਾਸਤੇ ਇਸੇ ਕਰਕੇ ਲੱਗੀ ਹੋਈ ਆ ਕਿ ਤੁਸੀਂ ਕਿਸੇ ਵੀ ਸੜਕ ਤੇ ਜਾਮ ਨਾ ਹੋਵੇ ਔਰ ਇਹਦੇ ਨਾਲ ਮੇਰਾ ਇੱਕ ਹੋਰ ਵੀ ਮੈਸੇਜ ਆ ਸਾਰਿਆਂ ਨੂੰ ਇੱਕੋ ਚੀਜ਼ ਆ ਕਿ ਆਪਣੇ ਲਾਗੇ ਡਸਟਬਿਨ ਜ਼ਰੂਰ ਰੱਖਣ ਤਾਂ ਉਹ ਜਿੰਨਾ ਵੀ ਗੰਦਗੀ ਆ ਹੁਣ ਕਾਫੀ ਰੇਡੀਆਂ ਵੇਖੀਆਂ ਸੀ ਜਿਵੇਂ ਬਨਾਣਾਸ ਹੋ ਗਏ ਖਾ ਕੇ ਛਿਲਕੇ ਉੱਥੇ ਹੀ ਕੋਈ ਵੀ ਜਗਾ ਹੁੰਦੀ ਆ ਬਹੁਤ ਸਾਰੇ ਹੋਟਲ ਵੀ ਆ ਬਹੁਤ ਸਾਰੀਆਂ ਸ਼ਾਪ ਐਵੇਂ ਦੀਆਂ ਹੈਗੀਆਂ ਜਿਹੜਾ ਕੂੜਾ ਕਰਕਟ ਕੱਢ ਕੇ ਬਾਹਰ ਰੋਡ ਤੇ ਸੁੱਟ ਦਿੰਦੇ ਆ ਇਸ ਕਰਕੇ ਪ੍ਰੋਪਰ ਇੱਕ ਡਸਟਬਿਨ ਲਵਾਏ ਜਾਣ ਦੁਕਾਨਦਾਰਾਂ ਦੇ ਔਰ ਆਪਣਾ ਜਿਹੜਾ ਪੋਲੀਥੀਨ ਲਾ ਕੇ ਉਹਦੇ ਵਿੱਚ ਜਿਹੜੀਆਂ ਆਪਣਾ ਸਮਾਨ ਰੱਖਣ ਜਿਹੜਾ ਨਿਵੇਸ਼ੀਜ਼ ਹੈਗਾ ਉਹ ਜਦੋਂ ਕਾਰਪੋਰੇਸ਼ਨ ਦੀਆਂ ਗੱਡੀਆਂ ਸਵੇਰੇ ਆਉਂਦੀਆਂ ਉਹ ਆਰਾਮ ਨਾਲ ਚੁੱਕ ਸਕੜ ਤਾਂ ਨਾ ਜੋ ਇਸ ਤਰ੍ਹਾਂ ਹੱਥਾਂ ਦੇ ਨਾਲ ਉਹਨਾਂ ਨੇ ਵੀ ਵੇਖੋ ਕਰਨਾ ਹੁੰਦਾ ਵਾ ਬਹੁਤ ਸਾਰੇ ਮੈਂ ਜਿਹੜੇ ਸਵੇਰੇ ਅਸੀਂ ਵੇਖਦੇ ਹਾਂ ਹੱਥਾਂ ਦੇ ਨਾਲ ਹੀ ਉਹ ਲੱਗੇ ਹੁੰਦੇ ਆ ਤੇ ਮੇਰੀ ਬੇਨਤੀ ਆ ਵੀ ਡਸਟਬਿਨ ਲਾਉਣ ਔਰ ਆਪਣੇ ਘਰ ਵਾਂਗੂ ਰੱਖਣ ਕਿਉਂਕਿ ਸਾਰਾ ਦਿਨ ਅਸੀਂ ਇੱਥੇ ਕੰਮ ਕਰਨਾ ਮਾਰੀ ਔਰ ਵਕਤ-ਵਕਤ ਜਿਹੜੀ ਗੰਦਗੀ ਨੂੰ ਜਿਹੜਾ ਕੰਟਰੋਲ ਕੀਤਾ ਜਾਵੇ ਮੈਂ ਮਗਰ ਜੇਕਰ ਕੋਈ ਡਸਟਬਿਨ ਨਹੀਂ ਲਗਾਉਂਦਾ ਤੇ ਉਹਦੇ ਵਿਰੁੱਧ ਵੀ ਕੋਈ ਕਾਰਵਾਈ ਨਹੀਂ ਨਹੀਂ ਕਾਰਵਾਈ ਨਹੀਂ ਹੋਊਗੀ ਲੋਕਾਂ ਨੂੰ ਇੱਕ ਮੈਸੇਜ ਵੀ ਆ ਤੁਹਾਡੇ ਥਰੂ ਔਰ ਜ਼ਰੂਰੀ ਵੀ ਆ ਆ ਮੈਂ ਬਹੁਤ ਸਾਰੀ ਜਗ੍ਹਾ ਤੇ ਵੇਖਿਆ ਆਇਆ ਇਹ ਛੋਟਾ ਜਿਹਾ ਵੀ ਕਾਰਪੋਰੇਸ਼ਨ ਹੀ ਆਣ ਕੇ ਕਰੂਗੀ ਜਾਂ ਹੋਰ ਕੋਈ ادارہ ਕਰੂਗਾ ਔਰ ਸਾਡੀ ਵੀ ਇਹ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੇ ਡਸਟਬਿਨ ਲਗਾ ਲਾਈਏ ਜੇ ਲੱਗੇ ਹੋਏ ਆ ਤੇ ਉਹਦੇ ਵਿੱਚ ਪ੍ਰੋਪਰ ਪਾਲੀਥੀਨ ਦੇ ਵਿੱਚ ਜਿਹੜਾ ਵਾ ਉਹ ਆਪਣਾ ਗਾਰਬੇਜ ਵਗੈਰਾ ਜਿੰਨਾ ਵੀ ਆਪਣਾ ਡਸਟਬਿਨ ਹੈ ਦੇ ਵਿੱਚ ਪਾਉਣ ਵਾਸਤੇ ਉਹ ਆਪਣੇ ਚੀਜ਼ਾਂ ਲਾਉਣ ਤਾਂ ਜੋ ਕਿਸੇ ਨੂੰ ਵੀ ਜਦੋਂ ਕੋਈ ਕਾਨੂੰਨ ਵੀ ਕਰਦਾ ਵਾ ਤੇ ਉਹਨੂੰ ਐਵੇਂ ਦਾ ਨਾ ਹੋਵੇ ਆਪਣੇ ਵਰਗੇ ਹੀ ਹੈ ਨਾ ਹੱਥ ਦੇ ਨਾਲ ਨਾ ਚੁੱਕੇ ਔਰ ਮੇਰੀ ਬੇਨਤੀ ਹੈ ਇਸ ਤੇ ਤੇ ਜਿਤਨਾ ਰੇੜੀਆਂ ਵਾਲੇ ਅਗਰ ਜੇ ਰੇੜੀਆਂ ਨਹੀਂ ਸੇਮ ਡਾਇਰੈਕਸ਼ਨ ਚ ਚਲਾਉਣਗੇ ਫਿਰ ਉਹਦੇ ਫਿਰ ਨਹੀਂ ਲੱਗਣ ਦਵਾਂਗੇ ਫਿਰ ਬਿਲਕੁਲ ਨਹੀਂ ਹੋਗਾ ਜੋ ਲੱਗੀਆਂ ਹੋਈਆਂ ਜਿੱਥੇ ਲੱਗੀਆਂ ਇੱਥੇ ਲੱਗੀਆਂ ਰਹਿਣ ਕਾਰਪੋਰੇਸ਼ਨ ਵੀ ਨਾਲ ਹੈ ਜੇ ਕਿਸੇ ਨੂੰ ਕੋਈ ਜੇ ਕਿਸੇ ਦੁਕਾਨਦਾਰ ਨੂੰ ਵੀ ਕੋਈ ਸ਼ੂਅਗਾ ਵੀ ਹਾਂ ਇਹ ਗਲਤ ਕਰਦੇ ਆ ਤੇ ਉਹ ਅਸੀਂ ਬੈਠੇ ਹੋਇਆ ਕਦੀ ਵੀ ਆਣ ਕੇ ਸਾਡੇ ਨਾਲ ਸਾਡੇ ਜ਼ੋਨ ਚਾਰਜ ਵੀ ਹੈਗੇ ਕਾਰਪੋਰੇਸ਼ਨ ਵੀ ਹੈਗੀ ਗੱਲ ਕਰ ਸਕਦੇ ਆ ਕੋਈ ਪੱਕੀਆਂ ਜਗ੍ਹਾ ਨਹੀਂ ਦਿੱਤੀਆਂ ਹੋਈਆਂ ਬਸ ਇੱਕੋ ਹੀ ਆ ਕਿ ਟ੍ਰੈਫਿਕ ਸਹੀ ਤਰ੍ਹਾਂ ਰੈਗੂਲੇਟ ਹੋ ਸਕੇ ਕੋਈ ਪ੍ਰੋਬਲਮ ਨਾ ਆਵੇ थैंक यू